ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ Veg Cooking ਚੈਨਲ ਦੇ ਵਿੱਚ। ਤੇ ਅੱਜ ਆਪਾਂ ਪਕੌੜੇ ਬਣਾਵਾਂਗੇ ਜੀ ਗੋਬੀ ਦੇ, ਬਹੁਤ ਹੀ ਕੁਰਕੁਰੇ ਜਿਹੇ ਪਕੌੜੇ ਬਣਾਵਾਂਗੇ। ਤੇ ਤੁਸੀਂ ਵੀਡੀਓ ਨੂੰ ਪੂਰਾ ਵੇਖਿਓ, ਐਂਡ ਤੱਕ ਦੇਖਿਓ ਤੇ ਸ਼ੇਅਰ ਜ਼ਰੂਰ ਕਰਿਆ ਕਰੋ ਵੀਡੀਓ ਨੂੰ ਜੀ, ਕਮੈਂਟ ਵੀ ਕਰਿਆ ਕਰੋ। ਤੇ ਉਹਦੇ ਲਈ ਆਪਾਂ ਸਮਾਨ ਵੇਖ ਲੈਂਦੇ ਹਾਂ। ਤੇ ਆਪਾਂ ਅੱਧਾ ਕਿੱਲੋ ਗੋਬੀ ਲਈ ਹੈ ਜੀ, ਇਹਨੂੰ ਕੱਟ ਕੇ ਧੋ ਸਵਾਰ ਲਿਆ ਏ ਆਪਾਂ, ਇਕੱਲੇ ਫੁੱਲ ਫੁੱਲ ਕੱਢ ਲਏ ਆਪਾਂ। ਤੇ ਹੁਣ ਆਪਾਂ ਇਹਨੂੰ ਉਬਲਣ ਲਈ ਧਰ ਦਿਆਂਗੇ ਪਾਣੀ ਦੇ ਵਿੱਚ। ਤਿੰਨ ਚਾਰ ਮਿੰਟ ਪਕਾ ਲਿਓ ਤੁਸੀਂ, ਤਾਂ ਕਿ ਇਹ ਥੋੜ੍ਹੀ ਜਿਹੀ ਕੁੱਕ ਹੋ ਜੇ ਤੇ ਸੌਫਟ ਸੌਫਟ ਪਕੌੜੇ ਵਿੱਚੋਂ ਹੋਣਗੇ, ਉੱਪਰੋਂ ਬਿਲਕੁਲ ਕੁਰਕੁਰੇ ਕੁਰਕੁਰੇ ਬਣਨਗੇ ਜੀ। ਤੇ ਇਹਦੇ ਵਿੱਚ ਆਪਾਂ ਨਮਕ ਜ਼ਰੂਰ ਪਾਵਾਂਗੇ, ਅੱਧਾ ਕੁ ਚਮਚਾ ਨਮਕ ਦਾ ਪਾ ਕੇ ਤੇ ਆਪਾਂ ਇਹਨੂੰ ਢੱਕ ਕੇ ਪਕਾ ਲਾਂਗੇ ਜੀ। ਤੇ ਹੁਣ ਆਪਣੀ ਗੋਭੀ ਸੀ ਜਿਹੜੀ ਉਹ ਤਿੰਨ ਚਾਰ ਮਿੰਟ ਆਪਾਂ ਉਬਾਲ ਲਈ ਆ। ਤੇ ਹੁਣ ਆਪਾਂ ਇਹਨੂੰ ਢੱਕ ਕੇ ਰੱਖ ਦਿਆਂਗੇ ਪੰਜ ਕੁ ਮਿੰਟਾਂ ਲਈ ਤੇ ਫਿਰ ਆਪਾਂ ਇਹਨੂੰ ਕੱਢ ਕੇ ਰੱਖ ਦਿਆਂਗੇ। ਤੇ ਇਹਦੇ ਲਈ ਆਪਾਂ ਘੋਲ ਬਣਾ ਲੈਂਦੇ ਹਾਂ। ਤੇ ਅੱਧਾ ਕੁ ਤੋਂ ਥੋੜ੍ਹਾ ਪਾਣੀ ਦਾ ਲਿਆ ਆਪਾਂ ਗਲਾਸ ਤੇ ਇਹਦੇ ਵਿੱਚ ਆਪਾਂ ਮਸਾਲੇ ਪਾਵਾਂਗੇ। ਇਹ ਹਲਦੀ ਪਾ ਲਈ ਆਪਾਂ, ਥੋੜ੍ਹੀ ਜਿਹੀ ਲਾਲ ਮਿਰਚ ਪਾਵਾਂਗੇ ਤੇ ਮਸਾਲਾ ਪਾਵਾਂਗੇ ਥੋੜ੍ਹਾ ਜਿਹਾ ਤੇ ਧਨੀਆ ਪਾਊਡਰ ਪਾਵਾਂਗੇ ਤੇ ਆਪਾਂ ਥੋੜ੍ਹੀ ਜਿਹੀ ਚਮ ਲੂਣ ਪਾਵਾਂਗੇ। ਤੇ ਵਿੱਚ ਮਸਾਲਾ ਆ ਅਜਵਾਇਣ ਤੇ ਜੀ ਜੀਰਾ ਵੀ ਜ਼ਰੂਰ ਪਾਵਾਂਗੇ ਆਪਾਂ। ਤੇ ਜਿਹੜੀ ਆਪਾਂ ਕੱਢ ਕੇ ਰੱਖਤੀ ਸੀ ਗੋਭੀ ਠੰਡੀ ਹੋਣ ਲਈ, ਤੇ ਹੁਣ ਆਪਾਂ ਇਹਦੇ ਵਿੱਚ ਪਾ ਦਿਆਂਗੇ ਮਸਾਲੇ ਦੇ, ਜਿਹੜਾ ਆਪਾਂ ਪਾਣੀ ਦੇ ਵਿੱਚ ਘੋਲੇ ਆ। ਤੇ ਇਹਦੇ ਨਾਲ ਗੋਭੀ ਦੇ ਵਿੱਚ ਸਾਰੇ ਰਚ ਜਾਣਗੇ ਮਸਾਲੇ। ਤੇ ਫਿਰ ਆਪਾਂ ਜਦੋਂ ਪਕੌੜੇ ਬਣਾਉਣੇ ਹੋਏ ਉਦੋਂ ਆਪਾਂ ਇਹਨੂੰ ਕੱਢ ਲਾਂਗੇ, ਫਿਰ ਇਹਦੇ ਵਿੱਚ ਮਸਾਲੇ ਜਾ ਵੜਨਗੇ ਸਾਰੇ। ਤੇ ਆਪਾਂ ਇਹਦੇ ਵਿੱਚ ਜਿਹੜੀ ਗੋਭੀ ਉਹ ਪਾ ਦਿਆਂਗੇ ਤਾਂ ਕਿ ਆਪਣੇ ਮਸਾਲੇ ਜਿਹੜੇ ਗੋਭੀ ਦੇ ਵਿੱਚ ਜਮਾਂ ਰਚ ਜਾਣ। ਤੇ ਹੁਣ ਆਪਾਂ ਗੋਭੀ ਇਹਦੇ ਵਿੱਚੋਂ ਕੱਢ ਲਈ ਆ ਤੇ ਉਸੇ ਪਾਣੀ ਦੇ ਵਿੱਚ ਹੀ ਆਪਾਂ ਘੋਲ ਬਣਾਵਾਂਗੇ। ਡੇਢ ਕੁ ਕਸ਼ ਕੜਛੀ ਆਪਾਂ ਬੇਸਣ ਦੀ ਪਾਈ ਸੀਗੀ ਤੇ ਦੋ ਕੁ ਚਮਚੇ ਆਪਾਂ ਪਾਏ ਆ ਜੀ ਇਹਦੇ ਵਿੱਚ ਚੌਲਾਂ ਦਾ ਆਟਾ, ਤੇ ਇਹਦੇ ਨਾਲ ਕੁਰਕੁਰੇ ਬਣਨਗੇ, ਪਕੌੜੇ ਹੋਣਗੇ ਜਿਹੜੇ ਆਪਣੇ। ਤੇ ਆਪਾਂ ਇਹਨਾਂ ਨੂੰ ਸਵਾਰ ਕੇ ਘੋਲ ਲਿਆ ਤੇ ਐਵੇਂ ਜਿਹਦਾ ਘੋਲ ਬਣਨਾ ਚਾਹੀਦਾ ਬਸ ਆਪਣਾ, ਨਾ ਬਾਹਲਾ ਗਾੜ੍ਹਾ ਤੇ ਨਾ ਹੀ ਬਾਹਲਾ ਪਤਲਾ। ਤੇ ਹੁਣ ਆਪਾਂ ਕਰ ਲਿਆ ਤੇਲ ਗਰਮ ਜੀ ਕੜਾਹੀ 'ਚ ਪਾ ਕੇ ਤੇ ਹੁਣ ਆਪਾਂ ਪਕੌੜੇ ਫਰਾਈ ਕਰਾਂਗੇ ਇਹਦੇ ਵਿੱਚ। ਤੇ ਸਰ੍ਹੋਂ ਜਿਹੜੇ ਆਪਾਂ ਘੋਲ ਬਣਾਇਆ ਏ ਉਹਦੇ ਵਿੱਚ ਆਪਾਂ ਪੂਰੇ ਡਿੱਪ ਕਰਕੇ ਤੇ ਫੇਰ ਪਾਵਾਂਗੇ ਪਕੌੜੇ। ਤੇਲ ਆਪਣਾ ਗਰਮ ਹੋ ਗਿਆ, ਆਪਾਂ ਚੈੱਕ ਕਰ ਲਿਆ ਏ। ਤੇ ਐਵੇਂ ਕਰਕੇ ਪਕੌੜੇ ਆਪਾਂ ਪਾਈ ਚੱਲਾਂਗੇ, ਸਾਰਾ ਪੂਰ ਪਾ ਦਿਆਂਗੇ ਆਪਾਂ ਤੇ ਇਹਨਾਂ ਨੂੰ ਪਕਾ ਲਾਂਗੇ। ਤੇ ਹਿਲਾ ਹਿਲਾ ਕੇ ਆਪਾਂ ਇਹਨਾਂ ਨੂੰ ਪਕਾ ਲਾਂਗੇ ਜੀ। ਕੇਰਾਂ ਤੁਹਾਨੂੰ ਲੱਗੂਗਾ ਚਿਪਕੇ ਆ, ਬਟ ਨਹੀਂ, ਆਪੇ ਜਦੋਂ ਪੱਕ ਕੇ ਉੱਪਰ ਆ ਜਾਣਗੇ। ਐਵੇਂ ਕਰਕੇ ਆਪਾਂ ਸਾਰੇ ਪਕੌੜੇ ਬਣਾ ਲਾਂਗੇ। ਤੇ ਇਹਨਾਂ ਨੂੰ ਆਪਾਂ ਦੂਜੀ ਵਾਰ ਫਰਾਈ ਕਰਾਂਗੇ। ਆਪਾਂ ਵਿਚਾਲਿਓਂ ਕੱਟਿਆ ਇੱਕ ਵਾਰੀ ਆਪਾਂ ਇਹਨਾਂ ਨੂੰ, ਹੁਣ ਆਪਾਂ ਦੂਜੀ ਵਾਰ ਫੇਰ ਫਰਾਈ ਕਰਾਂਗੇ, ਤਾਂ ਫਿਰ ਇਹ ਬਹੁਤ ਹੀ ਜ਼ਿਆਦਾ ਟੇਸਟੀ ਤੇ ਹਲਕੇ ਜਿਹੇ ਪਕੌੜੇ ਬਣਨਗੇ, ਬਿਲਕੁਲ ਹੀ ਸੌਫਟ ਹੋ ਜਾਣਗੇ ਵਿੱਚੋਂ ਤੇ ਉੱਪਰੋਂ ਕੁਰਕੁਰੇ ਹੋ ਜਾਣਗੇ ਤੇ ਬਹੁਤ ਹੀ ਹੌਲੇ ਹੌਲੇ ਜਿਹੇ ਬਣਨਗੇ ਤੇ ਵਿੱਚ ਤੇਲ ਬਿਲਕੁਲ ਵੀ ਨਹੀਂ ਇਹਨਾਂ ਦੇ ਰਹਿਣਾ।
ਬਹੁਤ ਹੀ ਕਰੰਚੀ ਜਿਹੇ ਪਕੌੜੇ ਬਣ ਗਏ। ਐਵੇਂ ਕਰਕੇ ਆਪਾਂ ਸਾਰੇ ਤਲ ਲਏ ਪਕੌੜੇ ਆਪਣੇ ਤੇ ਬਣ ਕੇ ਹੋ ਗਿਆ ਜੀ ਤਿਆਰ। ਤੇ ਤੁਸੀਂ ਵੀ ਬਣਾਇਓ ਜ਼ਰੂਰ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਵੀ ਕਰੋ, ਲਾਈਕ ਵੀ ਕਰਿਓ ਵੀਡੀਓ ਨੂੰ ਤੇ ਵੀਡੀਓ ਦੇਖਣ ਲਈ ਧੰਨਵਾਦ ਜੀ।